ਹੈ। ਆ ਜਿਹੜਾ ਭਾਈ ਮਤੀ ਦਾਸ ਹੈ ਨਾ, ਇਹਨੇ ਇੱਕ ਬੇਨਤੀ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਨੂੰ। ਮਤੀ ਦਾਸ ਗੁਰ ਕੇ ਦੀਵਾਨ, ਸਿੱਖੀ ਸੋ ਪੂਰਨ ਪ੍ਰਮਾਨ, ਪੂਰਨ ਗੁਰਸਿੱਖ ਹੈ। ਔਰ ਬੇਨਤੀ ਕੀ ਕਰਦਾ ਹੈ? ਕਹਿੰਦਾ, ਐ ਗੁਰੂ ਤੇਗ ਬਹਾਦਰ ਸਾਹਿਬ, ਜੇ ਤੁਸੀਂ ਹੁਕਮ ਕਰੋ ਤੇ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ, ਇੰਨੀ ਕਰਾਮਾਤ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਭਾਈ ਮਤੀ ਦਾਸ, ਇਹ ਇੰਨੀ ਸ਼ਕਤੀ ਲਈ ਕਿੱਥੋਂ ਹੈ? ਤੇ ਭਾਈ ਮਤੀ ਦਾਸ ਕਹਿੰਦੇ, ਮਹਾਰਾਜ, ਤੁਹਾਡੇ ਚਰਨਾਂ ਦੇ ਵਿੱਚੋਂ। ਤੇ ਗੁਰਾਂ ਨੇ ਜਿਹੜਾ ਜਵਾਬ ਦਿੱਤਾ ਸੁਣਨ ਵਾਲਾ, ਗੁਰ ਪ੍ਰਤਾਪ ਸੂਰਜ ਗ੍ਰੰਥ ਪੜ੍ਹ ਲਓ ਜਾਂ ਪੰਥ ਪ੍ਰਕਾਸ਼ ਪੜ੍ਹ ਲਓ, ਤੁਹਾਨੂੰ ਇਹ ਸਾਖੀਆਂ ਮਿਲਣਗੀਆਂ। ਗੁਰਦੇਵ ਕਹਿੰਦੇ ਨੇ, ਜਿਨ ਸਮੁੰਦਰ ਤੇ ਜਲ ਕਨ ਪਾਵੈ, ਪੁਨ ਤਿਸ ਆਗੈ ਗਰਬ ਜਨਾਵੈ। ਆਪਨ ਆਪ ਕੋ ਕਰਹਿ ਬਖਾਨੈ, ਜਿਸ ਤਉ ਲੀਨਸ ਤਿਸ ਨਹਿ ਜਾਣੈ। ਕਹਿੰਦੇ ਭਾਈ ਮਤੀ ਦਾਸ, ਸਮੁੰਦਰ ਕੋਲੋਂ ਜਲ ਦਾ ਤੁਪਕਾ ਪੀ ਕੇ ਸ਼ਕਤੀਵਾਨ ਹੋ ਜਾਈਏ ਤੇ ਸਮੁੰਦਰ ਦੇ ਅੱਗੇ ਹੰਕਾਰ ਨਹੀਂ ਕਰੀਦਾ। ਸਿੱਖ ਨਦੀ ਐ, ਮੈਂ ਸਾਗਰ ਹਾਂ। ਤੇ ਲੱਖਾਂ ਨਦੀਆਂ ਸਾਗਰ ਵਿੱਚ ਪੈਂਦੀਆਂ, ਸਾਗਰ ਤਾਂ ਨਹੀਂ ਉਛਲਦਾ, ਤੂੰ ਨਦੀ ਹੋ ਕੇ ਉਛਲ ਰਿਹਾ। ਬਾਣੀ 'ਚ ਲਿਖਿਆ, ਗੁਰੂ ਸਮੁੰਦ ਨਦੀ ਸਭ ਸਿੱਖੀ, ਨਹਾਤੈ ਜਿਤ ਵਡਿਆਈ। ਗੁਰੂ ਸਾਗਰ ਹੈ ਕਰਾਮਾਤ ਦਾ, ਸਿੱਖ ਨਦੀ ਹੈ। ਨਦੀ ਸਾਗਰ ਦਾ ਮੁਕਾਬਲਾ ਕਿੱਥੇ ਕਰ ਸਕਦੀ ਹੈ? ਭਾਈ ਮਤੀ ਦਾਸ ਜੀ, ਪ੍ਰਭੂ ਦਾ ਭਾਣਾ ਸੁੱਖ ਦੁੱਖ ਸਿਰ ਤੇ ਸਹੀਦਾ ਹੈ। ਹੁਕਮ ਮੰਨਣਾ, ਰਜ਼ਾ ਵਿੱਚ ਚੱਲਣਾ, ਇਹੀ ਸਿੱਖੀ ਹੈ। ਤਾਕਤ ਤੁਹਾਡੇ ਕੋਲ ਹੈ, ਜਰਨਾ ਸਿੱਖੋ, ਮੈਂ ਵੀ ਜਰ ਕੇ ਬੈਠਾ ਹਾਂ। ਬਾਣੀ ਚ ਆਉਂਦਾ ਨਾ, ਹੁਕਮ ਮੰਨਿਆ ਹੋਵੈ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਖਸਮੈ ਭਾਵੈ ਸੋ ਕਰੇ, ਮਨਹੁ ਚਿੰਦਿਆ ਸੋ ਫਲ ਪਾਇਸੀ, ਤਾਂ ਦਰਗਹਿ ਪੈਂਦਾ ਜਾਇਸੀ। ਦਰਗਾਹ 'ਚ ਉਹ ਕਬੂਲ ਹੈ ਜਿਹੜਾ ਸਿਰ ਨਿਵਾਉਂਦਾ। ਮੈਂ ਤੁਹਾਡੀ ਉਦਾਹਰਨ ਦੇ ਦਿੰਦਾ, ਤੁਹਾਡੇ ਦੋ ਨਿਆਣੇ ਹੋਣ, ਜਿਹੜਾ ਨਹੀਂ ਆਖੇ ਲੱਗਦਾ, ਰੋਟੀ ਤੇ ਬਾਪੂ ਉਹਨੂੰ ਵੀ ਦਿੰਦਾ ਹੈ, ਪਰ ਜਿਹੜਾ ਆਖੇ ਲੱਗਦਾ, ਖੁਸ਼ੀ ਉਹਨੂੰ ਹੀ ਮਿਲਦੀ ਹੈ। ਤੋ ਰੱਬ ਦੀ ਖੁਸ਼ੀ ਸਿਰ ਨਿਵਾਉਣ ਵਿੱਚ ਹੈ, ਸਿਰ ਅੜਾਉਣ ਵਿੱਚ ਨਹੀਂ ਹੁੰਦੀ। ਤੁਸੀਂ ਆਖੋਗੇ, ਫਿਰ ਕਿਉਂ ਆਂਹਦੇ ਹੋ ਗੁਰੂ ਘਰ 'ਚ ਕਰਾਮਾਤ ਹੈ ਜੇ ਵਿਖਾਉਣੀ ਨਹੀਂ? ਇਹ ਵੀ ਸਮਝ ਲਿਓ। ਅਸਲ ਦੇ ਵਿੱਚ ਗੁਰੂ ਅਰਜਨ ਦੇਵ, ਗੁਰੂ ਤੇਗ ਬਹਾਦਰ ਕਰਾਮਾਤ ਵਿੱਚ ਸਰਸਾਰ ਨੇ ਤੇ ਤਰਕ ਇਹ ਉੱਠਦਾ ਹੈ, ਜੇ ਔਰੰਗਜ਼ੇਬ ਨੂੰ ਕਰਾਮਾਤ ਵਿਖਾ ਦਿੰਦੇ, ਜਾਨ ਬਚ ਜਾਂਦੀ ਗੁਰੂ ਤੇਗ ਬਹਾਦਰ ਸਾਹਿਬ ਦੀ। ਜੇ ਜਹਾਂਗੀਰ ਨੂੰ ਕਰਾਮਾਤ ਵਿਖਾ ਦਿੰਦੇ ਗੁਰੂ ਅਰਜਨ ਸਾਹਿਬ, ਜਾਨ ਬਚ ਜਾਂਦੀ, ਵਿਖਾਈ ਕਿਉਂ ਨਾ? ਸਿੰਘਾਂ ਲਈ ਤੇ ਵਿਖਾਉਂਦੇ ਨੇ, ਸਿੱਖਾਂ ਨੂੰ ਤੇ ਬਚਾਉਂਦੇ ਨੇ, ਆਪਣੇ ਲਈ ਕਿਉਂ ਨਹੀਂ ਵਿਖਾਈ ਕਰਾਮਾਤ? ਉਦਾਹਰਨ ਦਿੰਨਾ ਤੁਹਾਨੂੰ, ਚਾਕੂ ਹੈ ਨਾ, ਡਾਕੂ ਵੀ ਵਰਤਦਾ ਹੈ ਤੇ ਡਾਕਟਰ ਵੀ ਵਰਤਦਾ ਹੈ। ਡਾਕੂ ਜਦੋਂ ਵੀ ਚਾਕੂ ਵਰਤਦਾ ਹੈ, ਨਿੱਜੀ ਮੁਫਾਦ ਲਈ ਵਰਤਦਾ ਹੈ, ਆਪਣੇ ਭਲੇ ਲਈ, ਕਿਸੇ ਨੂੰ ਲੁੱਟਣ ਲਈ। ਤੇ ਡਾਕਟਰ ਜਦੋਂ ਵੀ ਚਾਕੂ ਵਰਤਦਾ ਹੈ, ਪਰਉਪਕਾਰ ਲਈ, ਆਪਰੇਟ ਕਰਨ ਲਈ ਵਰਤਦਾ ਹੈ। ਕਰਾਮਾਤ ਚਾਕੂ ਹੈ। ਜਦੋਂ ਵੀ ਗੁਰੂ ਪੀਰ ਵਰਤਣਗੇ, ਆਪਣੇ ਪਿਆਰਿਆਂ ਤੇ ਪਰਉਪਕਾਰ ਕਰਨ ਲਈ ਵਰਤਣਗੇ, ਆਪਣੇ ਨਿੱਜੀ ਮੁਫਾਦ ਲਈ। ਕਰਾਮਾਤ ਨੂੰ ਨਿੰਦਣਯੋਗ ਸਮਝਿਆ ਗਿਆ। ਨਾਲੇ ਜੇ ਗੁਰੂ ਕਰਾਮਾਤ ਵਿਖਾ ਦੇਵੇ, ਲੋਕਾਂ ਕਹਿਣਾ ਮੌਤ ਤੋਂ ਡਰਦੇ ਹੀ ਕਰਾਮਾਤ ਵਿਖਾਈ ਗਏ। ਗੁਰੂ ਅਰਜਨ ਸਾਹਿਬ ਅੱਗ ਤੋਂ ਡਰ ਗਏ ਤਾਂ ਕਰਾਮਾਤ ਵਿਖਾਈ। ਜਿਹਦੇ ਹੁਕਮ ਵਿੱਚ ਬਾਬਾ ਬਿਧੀ ਚੰਦ ਭੱਠੀ ਬਹਿ ਗਏ, ਇੱਕ ਰੋਮ ਨਹੀਂ ਸੜਿਆ, ਭਲਾ ਉਹਦਾ ਅੱਗ ਕੀ ਵਿਗਾੜ ਸਕਦੀ ਹੈ? ਗੁਰੂ ਨਾਨਕ ਦੀ ਜੋਤ ਹੈ। ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ ਹੋਏ। Nothing is beyond Guru Arjan. ਅਕਾਲ ਸਰੂਪ ਨੇ, ਜੋ ਚਾਹੇ ਕਰ ਸਕਦੇ ਨੇ। ਤੋ ਕਰਾਮਾਤ ਉਹ ਸਲਾਹੁਣ ਯੋਗ ਹੁੰਦੀ ਹੈ ਜਿੱਥੇ ਕਿਸੇ ਦੀ ਮਦਦ ਕੀਤੀ ਜਾਵੇ। ਤੋ ਮਹਾਰਾਜ ਆਂਹਦੇ ਕਰਾਮਾਤ ਨਹੀਂ ਕਰਨੀ ਆਪਣੀ ਜਾਨ ਬਚਾਉਣ ਲਈ। ਉਹ ਜਿਹੜੇ ਅਹਿਲਕਾਰ ਸੀ ਨਾ ਦਿੱਲੀ ਦਰਬਾਰ ਦੇ, ਉਹਨਾਂ ਗੱਲ ਸੁਣ ਲਈ ਮਤੀ ਦਾਸ ਦੀ, ਬੜਾ ਗੁੱਸਾ ਚੜ੍ਹਿਆ। ਕਹਿੰਦੇ ਭੈੜੀ ਮੌਤ ਮਾਰਨੀ ਹੈ ਇਸ ਨੂੰ, ਇਹ ਦਿੱਲੀ ਲਾਹੌਰ ਦੀ ਇੱਟ ਨਾਲ ਇੱਟ ਖੜਕਾਉਣ ਦੀ ਗੱਲ ਕਰਦਾ ਹੈ। ਉਹਨਾਂ ਫਿਰ ਵਿਉਂਤ ਘੜੀ ਵੀ ਮਤੀ ਦਾਸ ਜੀ, ਸਤੀ ਦਾਸ ਜੀ, ਦਿਆਲਾ ਜੀ ਨੂੰ ਇੰਨੇ ਤਸੀਹੇ ਦੇ ਕੇ ਮਾਰੋ, ਗੁਰੂ ਤੇਗ ਬਹਾਦਰ ਦੀ ਰੂਹ ਕੰਬ ਉੱਠੇ, ਇਹ ਦੀਨ ਇਸਲਾਮ ਵਿੱਚ ਆ ਜਾਵੇ, ਸਿੱਖੀ ਦੀ ਲਹਿਰ ਨੂੰ ਠੱਲ੍ਹ ਪਾਈ ਜਾਵੇ। ਨਿਰਣਾ ਲਿਆ ਗਿਆ, ਗੁਰੂ ਦੇ ਸਾਹਮਣੇ ਕਤਲ ਕਰੋ। ਔਰ ਵੇਖੋ ਸਬੱਬ ਕੈਸਾ ਹੈ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਸਾਹਮਣੇ ਪਿੰਜਰੇ ਵਿੱਚ ਨੇ। ਭਾਈ ਮਤੀ ਦਾਸ, ਸਤੀ ਦਾਸ ਨੂੰ ਇਹ ਪੁੱਛਿਆ ਗਿਆ, ਭਾਈ ਦਿਆਲਾ ਜੀ ਨੂੰ ਪੁੱਛਿਆ ਗਿਆ, ਦੀਨ ਇਸਲਾਮ ਵਿੱਚ ਆ ਜਾਓ, ਜਾਨ ਬਚ ਸਕਦੀ। ਕਹਿੰਦੇ ਨਹੀਂ, ਸਾਨੂੰ ਸਾਡਾ ਪਿਆਰਾ ਹੈ, ਤੁਹਾਨੂੰ ਤੁਹਾਡਾ ਪਿਆਰਾ ਧਰਮ। ਸਾਡੀ ਚੋਣ ਨਹੀਂ ਹੈ ਸਿੱਖੀ 'ਚ ਆਉਣਾ। ਸਿੱਖੀ 'ਚ ਪ੍ਰਫੁੱਲਤ ਹਾਂ, ਸਿੱਖੀ ਮਿਲੀ ਹੈ, ਕਰਮਾਂ ਦੀ ਖੇਡ, ਜੋ ਵਾਹਿਗੁਰੂ ਨੂੰ ਭਾਇਆ ਸਾਨੂੰ ਮਿਲਿਆ ਹੈ, ਮੌਤ ਕਬੂਲ ਹੈ। ਕਹਿੰਦੇ ਚਲੋ ਆਖਰੀ ਇੱਛਾ ਦੱਸੋ, ਹਰ ਇੱਕ ਨੂੰ ਪੁੱਛੀ ਜਾਂਦੀ ਹੈ ਜਦੋਂ ਕਤਲ ਹੋਣਾ ਹੈ। ਕਹਿੰਦੇ ਜਦੋਂ ਕਤਲ ਹੋਵੇ ਨਾ ਸਾਡਾ, ਸਾਡਾ ਚਿਹਰਾ ਗੁਰੂ ਤੇਗ ਬਹਾਦਰ ਸਾਹਿਬ ਵੱਲ ਕਰਿਓ। ਉਹਦੇ ਅੱਗੇ ਚਾਹੁੰਦੇ ਸੀ ਸਾਹਮਣੇ ਕਰਕੇ ਗੁਰਾਂ ਨੂੰ ਡਰਾਉਣਾ, ਮਾਰਨਾ। ਇਹਨਾਂ ਦੀ ਇੱਛਾ ਵੀ ਇਹੀ ਹੈ। ਇਤਿਹਾਸ ਦੇ ਵਿੱਚ ਜ਼ਿਕਰ ਹੈ, ਭਾਈ ਮਤੀ ਦਾਸ ਦਾ ਮੂੰਹ ਗੁਰੂ ਦੇ ਪਿੰਜਰੇ ਵੱਲ ਕੀਤਾ ਗਿਆ ਔਰ ਇਸ ਮਹਾਂਪੁਰਸ਼ ਨੂੰ ਲੱਕੜਾਂ ਦੇ ਵਿੱਚ ਜਕੜਿਆ ਗਿਆ ਹੈ, ਲੱਕੜਾਂ ਦੇ ਵਿੱਚ ਬੰਨ੍ਹਿਆ ਗਿਆ ਹੈ। ਤੇ ਉਹ ਵੱਡਾ ਆਰਾ ਲਿਆਂਦਾ ਗਿਆ ਜਿਹਦੇ ਨਾਲ ਮੋਛੇ ਵੱਢ ਕਰਦੇ ਨੇ ਲੱਕੜ ਨੂੰ ਕਾਰੀਗਰ, ਤਰਖਾਣ। ਲੱਕੜਾਂ ਦੀਆਂ ਗੇਲੀਆਂ ਵਿੱਚ ਜਕੜੇ ਹੋਏ ਮਤੀ ਦਾਸ ਜੀ ਦੇ ਸਿਰ ਦੇ ਉੱਤੇ ਜਦੋਂ ਆਰਾ ਆਇਆ ਤੇ ਜਪਜੀ ਸਾਹਿਬ ਸ਼ੁਰੂ ਕਰ ਦਿੱਤਾ ਉਸ ਮਹਾਂਪੁਰਸ਼ ਨੇ। ਆਰਾ ਚੱਲਦਾ ਗਿਆ ਔਰ ਲਿਖਿਆ ਹੋਇਆ ਹੈ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ, ਅਰਧੋ ਅਰਧ ਚਿਰਾਏ ਸੋ ਡਾਰਾ, ਪਰਿਓ ਪ੍ਰਿਥੀ ਪਰ ਹਵੈ ਦੋ ਫਾਰਾ। ਦੋਹਨ ਤਨ ਤੇ ਜਪਜੀ ਪੜ੍ਹੈ, ਹੇਰਤ ਸਭ ਕੇ ਅਸਚਰਜ ਬੜ੍ਹੈ।
ਆਰਾ ਚੱਲਦਾ ਗਿਆ, ਜਪਜੀ ਵੀ ਚੱਲਦਾ ਗਿਆ। ਹਜੇ ਜਪਜੀ ਸਾਹਿਬ ਪੂਰਾ ਨਹੀਂ ਹੋਇਆ, ਸਰੀਰ ਦੋ ਟੋਟੇ ਹੋ ਗਿਆ। ਤੇ ਕਵੀ ਰਾਜ ਸੰਤੋਖ ਸਿੰਘ ਕਹਿੰਦੇ, ਦੋ ਟੋਟੇ ਹੋਏ ਸਰੀਰ ਵਿੱਚੋਂ ਵੀ ਜਪਜੀ ਦੀ ਆਵਾਜ਼ ਆਈ। ਹੁਣ ਇਹ ਸਾਖੀ ਝੂਠੀ ਆਖੋਗੇ ਤੁਸੀਂ, ਸਾਇੰਸ ਨਹੀਂ ਜੀ ਮੰਨਦੀ। ਸਾਇੰਸ ਖੋਜ ਕਰਦੀ ਹੈ ਕੁਦਰਤ ਦੀ, ਸਾਇੰਸ ਕੋਈ ਹੱਦ ਨਹੀਂ ਹੈ। ਔਰ ਬਾਣੀ ਉਹਦੀ ਹੈ ਜਿਹਨੇ ਕੁਦਰਤ ਸਾਜੀ ਹੈ, ਗੁਰੂ ਨਾਨਕ। ਤੇ ਮੈਂ ਬੇਨਤੀ ਕਰਦਾ ਹੁੰਨਾ ਵੀ ਜੇ ਸਾਇੰਸ ਦੇ ਸੋਹਲੇ ਗਾਉਣੇ ਨੇ ਨਾ, ਬੜਾ ਸੁੱਖ ਦਿੱਤਾ ਸਾਇੰਸ ਨੇ ਸਾਨੂੰ, ਸਾਇੰਸ ਦੇ ਪ੍ਰੋਫੈਸਰ ਬਣੋ, ਜਾ ਕੇ ਲੈਬ 'ਚ ਲੈਕਚਰ ਦਿਆ ਕਰੋ। ਤੁਸੀਂ ਕਥਾਵਾਚਕ ਹੋ, ਤੁਸੀਂ ਗਿਆਨੀ ਹੋ, ਇੱਥੇ ਪ੍ਰਧਾਨ ਹੋ ਜਾਂ ਸੈਕਟਰੀ ਹੋ, ਜੋ ਵੀ ਤੁਹਾਡਾ ਅਹੁਦਾ, ਇੱਥੇ ਸਾਇੰਸ ਦੀਆਂ ਗੱਲਾਂ ਨਾ ਕਰੋ। ਇਹ ਗੁਰੂ ਨਾਨਕ ਦੀ ਫੀਲਡ ਹੈ, ਇੱਥੇ ਇੱਕੋ ਹੀ ਗ੍ਰੰਥ ਚੱਲਣਾ ਹੈ, ਉਹ ਹੈ ਬਾਣੀ ਦਾ। ਇੱਥੇ ਗੁਰੂ ਕੀ ਆਂਹਦਾ ਹੈ ਉਹ ਗੱਲ ਹੋਵੇਗੀ, ਸਾਇੰਸ ਕੀ ਆਂਹਦੀ ਹੈ ਉਹ ਗੱਲ ਇੱਥੇ ਨਹੀਂ ਹੋਣੀ। ਸਾਇੰਸ ਨਾਲ ਧਰਮ ਨਹੀਂ ਚੱਲਦਾ, ਦੁਨੀਆ ਚੱਲ ਰਹੀ ਹੋਵੇਗੀ, ਧਰਮ ਚੱਲਦਾ ਧਾਰਮਿਕ ਗ੍ਰੰਥ ਨਾਲ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਇ। ਸਾਇੰਸ ਇਹਦੇ ਅੱਗੇ ਕੁਝ ਨਹੀਂ। ਤੇ ਬਾਣੀ ਨੂੰ ਪੁੱਛੋ ਵੀ ਮੰਨਦੇ ਹੋ ਰੋਮ ਰੋਮ ਚੋਂ ਆਵਾਜ਼ ਆਉਂਦੀ ਹੋਵੇ ਜਪਜੀ ਦੀ? ਤੇ ਬਾਣੀ ਨੇ ਜਵਾਬ ਦਿੱਤਾ, ਗੁਰਮੁਖ ਰੋਮ ਰੋਮ ਹਰ ਧਿਆਵੈ। The Gurmukhs utter the name of the Lord with every hair, with every part of their body. English the doctor ਇਹਦੇ ਅਰਥ ਕਰਦਾ, ਗੁਰਮੁਖਾਂ ਦੇ ਹਰ ਰੋਮ ਹਰ ਅੰਗ ਚੋਂ ਆਵਾਜ਼ ਪ੍ਰਫੁੱਲਤ ਹੁੰਦੀ ਹੈ। ਰਚਿਆ ਹੁੰਦਾ ਹੈ ਨਾ ਨਾਮ। ਹੁਣ ਬਾਣੀ ਗਵਾਹੀ ਭਰਦੀ ਹੈ, ਕੋਈ ਮੰਨੇ ਨਾ ਮੰਨੇ ਮੇਰਾ ਇਹ ਵਿਸ਼ਾ ਨਹੀਂ। ਮੈਂ ਕਥਾਕਾਰ ਗੁਰਬਾਣੀ ਦਾ ਹਾਂ, ਗੁਰਬਾਣੀ ਜੋ ਆਖੇਗੀ ਕਥਾ ਉਹ ਹੁੰਦੀ ਹੈ। ਤੁਹਾਡਾ ਮਨ ਕੀ ਆਂਹਦਾ ਮੈਂ ਉਹ ਕਥਾ ਨਹੀਂ ਕਰਦਾ। ਤੋ ਬਾਣੀ ਇਹ ਮੋਹਰ ਲਾਉਂਦੀ ਹੈ ਵੀ ਰੋਮ ਰੋਮ ਤੇ ਆਉਂਦਾ ਹੈ। ਜੇ ਕਿਸੇ ਨੇ ਨਾ ਮੰਨਣਾ ਹੋਵੇ ਤਾਂ ਉਹ ਬਾਣੀ ਚੋਂ ਪੰਕਤੀ ਲਿਆ ਕੇ ਖੰਡਨ ਕਰ ਸਕਦਾ। ਜੇ ਮਨ ਦੇ ਖਿਆਲ ਨੇ ਤੇ ਮਨ ਦੇ ਖਿਆਲਾਂ ਨਾਲ ਧਰਮ ਨਹੀਂ ਚੱਲਦਾ ਹੁੰਦਾ। ਤੋ ਰੋਮ ਰੋਮ ਚੋਂ ਆਵਾਜ਼ ਆਈ। ਭਾਈ ਸਤੀ ਦਾਸ ਸ਼ਹੀਦ, ਭਾਈ ਦਿਆਲਾ ਸ਼ਹੀਦ, ਗੁਰਾਂ ਦੇ ਸਾਵੇਂ ਡੋਲੇ ਪਤਾ ਕਿਉਂ ਨਹੀਂ? ਆਸਰਾ ਖੁਦ ਖੁਦਾ ਗੁਰੂ ਤੇਗ ਬਹਾਦਰ ਦਾ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਇਹ ਨਹੀਂ ਡਰਨਗੇ, ਇਹ ਤੇ ਹਸਤੀ ਬੁਲੰਦ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਇਹ ਪ੍ਰਭੂ ਦੇ ਗਿਆਨ ਵਿੱਚ ਸਰਸਾਰ ਨੇ, ਇਹਨਾਂ ਦੀ ਖਲੜੀ ਵਿੱਚ ਡਰ ਨਹੀਂ ਹੈ। ਸਾਰੇ ਸ਼ਹਿਰ ਦੇ ਵਿੱਚ ਖਬਰ ਫੈਲ ਗਈ, ਤਿੰਨ ਸਿੱਖ ਸ਼ਹੀਦ ਕਰ ਦਿੱਤੇ ਗਏ, ਗੁਰੂ ਨੂੰ ਵੀ ਤਸੀਹੇ ਦੇਣ ਲੱਗੇ ਨੇ। ਹੁਣ ਜਿਹੜੇ ਅਮੀਰ ਵਪਾਰੀ ਸਨ ਨਾ, ਬੰਸਾਵਲੀ ਨਾਮੇ 'ਚ ਲਿਖਿਆ ਹੋਇਆ, ਸਿੱਖਾਂ ਜਾਏ ਮੁਸੱਦੀਆ ਰੁਪਈਆ ਕਿਰੋੜ ਦੇਣਾ ਕਰਿਆ। ਨਾਮਾ ਚਰਨ ਬੰਸਾਵਲੀ ਨਾਮਾ। ਅਮੀਰ ਵਪਾਰੀ ਗਏ, 1 ਕਰੋੜ ਉਸ ਵਕਤ ਦੀ ਕਰੰਸੀ ਇਕੱਠੀ ਕਰਕੇ। ਔਰ ਇਹ ਸਮਕਾਲੀ ਗ੍ਰੰਥ ਹੈ ਬੰਸਾਵਲੀ ਨਾਮਾ, ਬਾਅਦ ਚ ਤੁਸੀਂ ਆਖੋ ਵੀ ਅੱਜ ਕੱਲ੍ਹ ਲਿਖਿਆ ਨਾ, ਉਹਨਾਂ ਸਮਿਆਂ 'ਚ ਥੋੜ੍ਹਾ ਸਮਾਂ ਗੁਰਾਂ ਤੋਂ ਬਾਅਦ ਲਿਖਿਆ। ਕਰੋੜ ਰੁਪਈਆ ਇਕੱਠਾ ਕਰਕੇ ਦਿੱਲੀ ਗਏ, ਗੁਰੂ ਛੱਡ ਦਿਓ ਸਾਡਾ। ਗੁਰੂ ਤੇਗ ਬਹਾਦਰ ਸਾਹਿਬ ਨੇ ਮਨ੍ਹਾ ਕੀਤਾ ਔਰ ਗੁੱਸਾ ਕੀਤਾ। ਬਚਨ ਲਿਖਿਆ ਹੈ, ਸੀਸ ਹੈ ਸੁਪਨਾ, ਇਸ ਅੰਤ ਹੈ ਜਾਣਾ, ਰਜਾਏ ਸਾਈਂ ਦੀ ਸੀਸ ਪਰ ਜੋ ਹੋਵੈ ਉਸ ਕਾ ਭਾਣਾ। ਅੱਜ ਰੱਖ ਵੀ ਲਓ ਸਰੀਰ ਨੂੰ, ਕੱਲ੍ਹ ਨੂੰ ਮਿਟਣਾ ਹੀ ਹੈ ਇਸ ਨੇ।